ਲਓ ਜੀ, ਤੇ ਲਓ ਬਾਬੇ, ਆ ਗਏ ਖੇਤ ਆਪਾਂ ਹਨਾ, ਤੇ ਗੇੜਾ ਗੂੜਾ ਮਾਰਿਆ ਚਾਰ ਚੁਫੇਰੇ ਹਨਾ, ਪਾਣੀ ਧਾਣੀ ਵੇਖਿਆ, ਲਾਈਟ ਥੋੜੀ ਆਈ ਆ। ਤੇ ਲਾਈਟ ਦਾ ਟਾਈਮ ਤਾਂ ਹੈਗਾ ਹੁਣ 6 ਦਾ ਟਾਈਮ ਸੀਗਾ, ਤੇ ਲਾਈਟ ਆਈ ਸੀ ਤੜਕੇ 4 ਵਜੇ, ਤੇ ਲਾਈਟ ਹੁਣ 7:30 ਵਜੇ ਲਾਈਟ ਆਈ ਨਹੀਂ ਹਨਾ, ਅੱਧਾ ਘੰਟਾ 40 ਮਿੰਟ ਹੋ ਗਏ ਤੇ ਲਾਈਟ ਵੀ ਨਹੀਂ। ਤੇ ਬਾਕੀ ਅੱਜ ਮੌਸਮ ਦੇਖੋ ਐਡਾ ਸਾਫ਼ ਹਨਾ, ਪੁੱਛੋ ਨਾ, ਝੋਨੇ ਝਾਨੇ ਤੇ ਨੀਰੇ ਨਾਰੇ ਮੀਂਹ ਨਾਲ ਐਡੇ ਸੋਹਣੇ ਬਣ ਗਏ, ਬਸ ਸਿਰਾ ਹੀ, ਇਦੂੰ ਉੱਤੇ ਹੈ ਹੀ ਕੁਛ ਨਹੀਂ ਨਾ। ਤੇ ਬਸ ਹੁਣ ਨੀਰਾ ਵੱਢ ਲਈਏ ਆਪਾਂ ਦਬਾ ਦਬ, ਠੀਕ ਹੈ। ਤੇ 7:30 ਹੋ ਗਏ ਤੇ ਫਿਰ ਚੱਲਾਂਗੇ ਆਪਾਂ ਮਨਪ੍ਰੀਤ ਕੋਲੇ, ਤੇ ਉੱਥੇ ਜਾ ਕੇ ਆਪਾਂ ਸ਼ਾਇਦ 100% ਆਪਾਂ ਆਲ੍ਹਣੇ ਹਨਾ ਵੀ ਆਪ ਹੀ ਮਤਲਬ ਪਲਾਸਟਰ ਕਰੀਏ, ਜਿੰਨੇ ਵੀ ਆਲ੍ਹਣੇ ਹੈਗੇ ਸਾਰੇ ਪਲਾਸਟਰ ਮਤਲਬ ਆਪ ਹੀ ਕਰਾਂਗੇ। ਜੇ ਮਿਸਤਰੀ ਜਾਂ 100% ਮਿਸਤਰੀ ਤਾਂ ਆਉਂਦਾ ਹੀ ਨਹੀਂ ਨਾ, ਤੇ ਆਪ ਨੂੰ ਕਰਨੇ ਪੈਣਗੇ ਲਗਭਗ ਮੈਨੂੰ ਲੱਗਦਾ ਨਾ। ਤੇ ਚਲੋ ਫਿਰ ਕੇਰਾਂ ਹੁਣ ਨੀਰਾ ਚਾਰਾ ਵੱਢ ਲਈਏ ਤੇ ਫਿਰ ਵੇਖਦੇ ਕਿਵੇਂ ਕੀ ਕਰਨਾ ਕੀ ਨਹੀਂ ਕਰਨਾ, ਤੇ ਗਾਂਹ ਵਾਲੇ ਖੇਤ ਵੀ ਗੇੜਾ ਮਾਰ ਕੇ ਆਵਾਂਗੇ। ਲਓ ਜੀ, ਤੇ ਆਪਾਂ ਆ ਗਏ ਬਾਬੇ ਖੇਤੋਂ, ਠੀਕ ਹੈ, ਰੋਟੀ ਰਾਟੀ ਖਾ ਲਈ, ਸਭ ਕੁ ਓਕੇ ਰਿਪੋਰਟ ਕਰ ਲਈ। ਹੁਣ ਚੱਲਦੇ ਆ ਮਨਪ੍ਰੀਤ ਕੋਲੇ। ਤੇ ਮਨਪ੍ਰੀਤ ਦਾ ਫੋਨ ਵੀ ਆਇਆ ਸੀ ਨਾ, ਪਤਾ ਨਹੀਂ ਕੀ ਕਹਿੰਦਾ ਸੀ, ਕੋਈ ਕੰਮ ਧੰਦਾ ਹੋਊਗਾ ਜਾਂ ਫਿਰ ਉਹ ਆਲ੍ਹਣੇ ਪਲਾਸਟਰ ਹੀ ਕਰਨੇ ਹੋਣਗੇ। ਤੇ ਚਲੋ ਫਿਰ ਚੱਲਦੇ ਆ ਤੇ ਵੇਹਨੇ ਚੱਲ ਕੇ। ਲਓ ਜੀ, ਤੇ ਆ ਗਏ ਇੱਧਰ ਕੰਮ ਧੰਦਾ, ਮਤਲਬ ਮਨਪ੍ਰੀਤ ਮਤਲਬ ਘਰੇ ਜਾਣਾ ਯਾਰ। ਤੇ ਵੇਖ ਲਓ, ਓਕੇ ਰਿਪੋਰਟਾਂ ਕਰੀਏ ਵੀ ਕੱਲ ਮਿਸਤਰੀ ਨੇ ਸਾਰਾ ਕੰਮ ਨਿਬੜ ਗਿਆ ਆਪਣਾ ਨਾ। ਆਹ ਕੀ ਸੀ? ਹੁਣ ਦਿਖਾਉਣਾ ਤੁਹਾਨੂੰ ਮੈਂ, ਰਾਤ ਪਤਾ ਦਿਖਾਇਆ ਨਹੀਂ ਗਿਆ ਨਾ ਸਮਾਨ, ਕੀ ਚੱਕਰ ਸੀ ਹਨਾ, ਕੀ ਹਿਸਾਬ ਕਿਤਾਬ ਸੀਗਾ। ਲਓ ਜੀ, ਮਿਸਤਰੀ ਆ ਕੋਰਾਂ ਕਰਾਂ ਤਾਂ ਗਏ ਬੰਨ, ਠੀਕ ਆ, ਕਰ ਲਓ ਚੈੱਕ। ਤੇ ਆਹ ਸਾਈਡਾਂ ਰਹਿ ਗਈਆਂ, ਅੱਜ ਵੇਹਨੇ ਆਹ ਕਰਦੇ ਸਾਈਡਾਂ, ਮੈਨੂੰ ਆਪ ਨੂੰ ਪਲਾਸਟਰ ਕਰਨੀ ਪੈਣੀ ਆ ਆਹ ਵਾਲੀਆਂ, ਆਹ ਸਾਈਡਾਂ, ਠੀਕ ਆ, ਸਾਰੀਆਂ ਐਸ ਖੁੱਡੇ ਦੀਆਂ ਤੇ ਪਰਲੇ ਦੀਆਂ। ਤੇ ਚਲੋ ਫਿਰ ਮਨਪ੍ਰੀਤ ਨੂੰ ਕਰਦੇ ਆ ਫੋਨ ਆਪਾਂ ਤੇ ਸੱਦਦੇ ਆ ਹਨਾ, ਤੇ ਕਰਦੇ ਆ ਫਿਰ ਸ਼ੇਅਰ ਫਿਰ ਆਪਾਂ। ਲਓ ਜੀ, ਕਰਦੇ ਕੰਮ ਸਟਾਰਟ ਹੁਣ ਸਾਡਾ। ਆਏ ਹਾਏ ਚਾਚਾ, ਹੁਣ ਸੈੱਟ ਹੋਇਆ ਮਾੜਾ ਜਿਹਾ ਮੂਡ, ਹੁਣ ਬਣਦੀ ਹੈ ਗੱਲ ਮਾੜੀ ਮਾੜੀ ਜੀ। ਹੈ ਤੇਰੀ ਬਣਦੀ ਕਿ ਨਹੀਂ ਬਣਦੀ?
ਮੇਰਾ ਜੀ ਐਂ ਕਰੀ ਜਾਂਦਾ ਵੀ ਖੁੱਡੇ ਤੇ ਚੜ੍ਹ ਕੇ ਛੀ ਵਾਰੀ ਉਤਰ ਜਾ।
ਇੱਕ ਵਾਰੀ ਚੜ੍ਹ ਜਾਂਦਾ ਮੈਂ ਤੇ ਮੁੜ ਕੇ ਉਤਰਦਾ ਨਹੀਂ ਮੁੜ ਕੇ ਮੈਂ। ਤੇ ਲਿਆ ਮਿੱਟੀ ਕਰਾਂ ਠੋਕੀ ਕਰਾਂ ਦਵਾ ਕਰਾਂ। ਹੁਣ ਮਾੜੀ ਮਾੜੀ ਬਣਦੀ ਹੈ ਗੱਲ ਜੀ ਕਿਤੇ ਕਿਤੇ।
ਆ ਮਾੜਾ ਕੰਚ ਚੱਕਦੇ ਆ ਗਿਆ ਮੈਂ ਤਾਂ ਹੀ।
ਹਾਂ, ਕਰਦੇ ਆ ਕੰਮ ਸਟਾਰਟ ਫਿਰ। ਪਹਿਲਾਂ ਮਿੱਟੀ ਪਾਉਣੀ ਤੇ ਫਿਰ ਆਲ੍ਹਣੇ ਕਰਨੇ ਪਲਾਸਟਰ।
ਉਹ ਕੰਮ ਵੱਡਾ ਆਲ੍ਹਣੇ ਪਲਾਸਟਰ ਵਾਲਾ।
ਤਾਂ ਮਿੱਟੀ ਚਾਰ ਕੁ ਪੰਜ ਬੱਠਲ ਹੀ ਪੈਣੇ ਆ, ਉਦੋਂ ਬਾਅਦ ਬਸ ਫਿਰ ਆਲ੍ਹਣਿਆਂ ਦੀ ਹੈ। ਠੀਕ ਹੈ, ਸੈੱਟ ਆਊਂ।
ਜੈ ਜਵਾਨ ਜੈ ਕਿਸਾਨ।
ਬੰਦੇ ਮਾਰ। ਲਓ ਜੀ ਬਾਬਿਓ, ਤੇ ਮਸਾਲਾ ਮਸੂਲਾ ਕਰ ਲਿਆ ਕਾਇਮ ਆਪਾਂ ਨਾ। ਤੇ ਮਨਪ੍ਰੀਤ ਚੱਕੀ ਨਾ ਡਲੇ ਡੁਲੇ, ਤੇ ਮੈਂ ਮਸਾਲਾ ਬੱਠਲ ਚ ਪਾ ਲਿਆ ਆ। ਆਹ ਕੋਰਾ ਬੰਨ੍ਹਣ ਦੀ ਕੋਸ਼ਿਸ਼ ਕਰਦੇ ਆ, ਪਲਾਸਟਰ ਕਰਨ ਦੀ, ਠੀਕ ਹੈ। ਊਂ ਤਾਂ ਵੈਸੇ ਮਾੜਾ ਮੋਟਾ ਤਾਂ ਹੁੰਦਾ ਹੀ ਹੈ ਕੰਮ, ਤੇ ਉਹਨਾਂ ਜ਼ਿਆਦਾ ਨਹੀਂ ਹੁੰਦਾ, ਤੇ ਫਿਰ ਵੀ ਚਲੋ ਕਰਦੇ ਆ ਕੰਮ ਸਟਾਰਟ ਆਪਾਂ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਨਾ। ਮਸਾਲਾ ਵਾ ਇੰਨਾ ਕੁ ਸੀ ਰਲਾ ਲਿਆ, ਤੇ ਕਰੀਏ ਕੰਮ ਸਟਾਰਟ ਨਾ।
ਲਓ ਜੀ, ਤੇ ਕੰਮ ਚੱਲੀ ਜਾਂਦਾ, ਬਹੁਤ ਚਿਰ ਬਾਅਦ ਵੀਡੀਓ ਕਰਦੇ ਆ। ਲਓ ਜੀ, ਪਲਾਸਟਰ ਕਰਨਾ ਕੰਮ ਕਰਤਾ ਸਟਾਰਟ ਆਪਾਂ। ਦੋ ਰਖਣੇ ਆ ਕਰਤੇ, ਇੱਕ ਆਹ ਕੰਧ ਕਰਤੀ, ਠੀਕ ਹੈ, ਤੇ ਦੋ ਲਾਈਨ ਥੱਲੇ ਆਹ ਕਰਤੀ ਸਾਰੀਆਂ ਪਲਾਸਟਰ, ਠੀਕ ਹੈ। ਉਹਦੀ ਸਫਾਈ ਦੇ ਨਹੀਂ ਸੱਤ ਆਈ ਆ। ਬਲਜੀਤ ਦੇ ਕੰਮ ਆ ਵਾਲੇ ਥੋੜੇ ਜਿਹੇ ਗਹਿੜੇ, ਤੇ ਇੱਧਰ ਤੁਹਾਡੇ ਬਾਈ ਦੇ ਕੰਮ ਆ। ਓਕੇ ਨਾ? ਤੇ ਦੋ ਲਾਈਨਾਂ ਆਹ ਕਰਤੀਆਂ ਤੇ ਲਗਭਗ ਡੇਢ ਕੁ ਲਾਈਨ ਰਹੀ ਬਸ, ਅੱਧੀ ਗਾਂਹ ਰਹਿੰਦੀ, ਅੱਧੀ ਗਾਂਹ ਰਹਿੰਦੀ ਆ, ਇੱਕ ਕੰਧ ਤਾਂ ਰਹਿੰਦੀ ਹੈ ਤੇ ਦਵਾ ਦਾ ਕੰਮ ਨਿਬੇੜ ਗਿਆ ਨਾ। ਤੇ ਮਨਪ੍ਰੀਤ ਨੇ ਸਪਰੇਅ ਸਪਰੂ ਮਾਰਤੀ ਸਾਰੇ ਘਾਹ ਘੂਹ ਤੇ, ਠੀਕ ਹੈ, ਓਕੇ ਰਿਪੋਰਟ ਕਰਤੀ ਉਹਨੇ ਜਮਾਂ ਹਨਾ। ਤੇ ਚਲੋ ਫਿਰ ਦਵਾ ਦਾ ਕੰਮ ਨਿਬੇੜ ਕੇ ਮੁੜ ਕੇ ਆਹ ਖੁੱਡੇ ਦੇ ਕੰਮ ਵੀ ਆਉਂਦੀਆਂ ਇੱਧਰ ਪਈਆਂ ਆਪਣੀ ਕਰਨ ਵਾਲੀਆਂ ਨਾ। ਚਲੋ ਫਿਰ ਕੰਮ ਨਿਬੇੜ ਕੇ ਬਾਬੇ ਤੇ ਫਿਰ ਕਰਦੇ ਹਾਂ ਸ਼ੇਅਰ ਆਪਾਂ। ਲਓ ਜੀ, ਹੋ ਗਏ ਕੰਪਲੀਟ ਬਲਜੀਤਿਆ, ਹੋ ਗਏ, ਕਰੀ ਜਾਂਦਾ, ਖਿੱਚੀ ਜਾਂਦਾ ਕੰਮ। ਬਲਜੀਤ ਬਹੁਤ ਸੋਹਣਾ ਲਾਈ ਜਾਂਦਾ, ਜਮਾਂ ਸਿਰੇ ਲਾਈ ਜਾਂਦਾ। ਕੱਲ ਤਾਂ ਇੱਧਰਲੇ ਖੁੱਡੇ ਦੇ ਵੀ ਸਾਰੇ ਹੋ ਗਏ ਕੰਪਲੀਟ, ਪਲਾਸਟਰ ਹੋ ਗਿਆ, ਓਕੇ ਰਿਪੋਰਟ ਹੋ ਜਮਾ। ਮੈਂ ਕੱਲ ਦਾ ਰੰਗ, ਬਲਜੀਤ ਰੰਗ ਰਹਿ ਗਿਆ, ਰੰਗ ਕਰਾਏਂਗਾ ਸਾਡੇ ਨਾਲ? ਹੈਂ?
ਹੈਂ?
ਰੰਗ ਕਰਾਏਂਗਾ ਸਾਡੇ ਨਾਲ ਤੂੰ?
ਕਿਵੇਂ?
ਰੰਗ ਕਰਾਏਂਗਾ ਸਾਡੇ ਨਾਲ?
ਪਹਿਲਾਂ ਵਾਲੇ ਜ਼ਰੂਰ ਕਰਾਉਂਗਾ।
ਆ ਉਹ ਆਪਣਾ ਪਲਾਸਟਰ ਵਾਲਾ ਕੰਮ ਕਰ ਨਿਬੜਨਾ ਤੇ ਤਾਂ ਬਲਜੀਤ ਦੀ ਸਫਾਈ ਦਿਖਾਉਣੇ ਤੁਹਾਨੂੰ। ਬਲਜੀਤ ਵੀ ਬਹੁਤ ਸਪੋਰਟ ਕਰਾ ਰਿਹਾ ਹੈ। ਲੈ ਚੌੜ ਦੀ ਬਲਜੀਤ ਓਏ।
ਹੈ।
ਮੇਰੇ ਨਾਲ ਸੋਹਣਾ ਕਰਿਆ ਪਲਾਸਟਰ ਤੂੰ, ਗੱਪ ਨਹੀਂ ਮਾਰਦਾ, ਅੱਖ ਨੂੰ ਕੁਛ ਹੀ ਆਖੀ ਆ। ਟਾਈਮ ਤਾਂ ਲੱਗਿਆ ਤੈਨੂੰ ਪਰ ਸਿਰਾ ਲਾਈ ਆਉਣਾ ਜਮਾਂ ਤੂੰ। ਸ਼ਾਬਾਸ਼ ਤੇਰੇ, ਰੱਬ ਤੈਨੂੰ ਮੁੰਡਾ ਦੇ ਸੱਤ ਲੱਤਾਂ ਵਾਲਾ।
ਆਈ ਹੁੰਦੀ ਆਊਟ ਆਫ ਪਤਾ ਕਿ ਮੁੰਡਾ।
ਸੱਤ ਲੱਤਾਂ ਵਾਲਾ ਮੁੰਡਾ ਦੇ ਤੈਨੂੰ ਰੱਬ ਤੈਨੂੰ। ਲੈ, ਗੁੱਤ ਕਾਹਦੇ ਮਾਰੇ?
ਉਹ ਭੈਣ ਗਰਮਾਲੀ ਜਾ ਕੇ ਲੱਕੜਾ ਦੀ।
ਚੱਲ ਲਿਆਉਣੇ ਫਿਰ ਮਸਾਲਾ ਵੀ ਲਾਉਣੇ ਆ ਤੇ ਬਾਬੇ ਹੁਣ ਫੇਰ ਦਿਖਾਉਣੇ ਜੀ। ਹਾਂਜੀ ਬਾਬੇ, ਤੇ ਕੱਲ ਮੰਨ ਕੇ ਚਲੋ ਵੀਡੀਓ ਨਹੀਂ ਬਣੀ ਸੀ ਆਪਾਂ ਤੋਂ ਹਨਾ, ਤੇ ਆਪਾਂ ਸਾਰਾ ਕੰਮ ਕੰਪਲੀਟ ਕਰਤਾ ਸੀ ਇਹਦਾ ਲਗਭਗ ਹਨਾ। ਵੇਖੋ ਓਕੇ ਰਿਪੋਰਟ ਕਰਤੀ ਸਾਰੀ ਤੇ ਅਗਲੇ ਦਿਨ ਵੀਡੀਓ ਬਣਾ ਰਿਹਾ ਮੈਂ। ਤੇ ਆਹ ਵੀਡੀਓ ਰੰਗ ਵਾਲੀ ਇਹ ਅਗਲੇ ਦਿਨ ਵੇਖ ਲਿਓ, ਰੰਗ ਵੀ ਚੱਲੀ ਜਾਂਦਾ ਅੰਦਰ ਨਾ, ਸਾਰਾ ਵਧੀਆ ਰੰਗ ਰੁੰਗ ਵਾਲਾ ਕੰਮ ਚੱਲੀ ਜਾਂਦਾ। ਤੇ ਦੋਨੇ ਖੁੱਡਾਂ ਦਾ ਕੰਮ ਕੰਪਲੀਟ ਕਰਤਾ, ਇੱਧਰ ਵੀ ਪਲਾਸਟਰ ਵਾਲਾ ਇੱਧਰ ਵੀ ਕਰਤਾ ਸੀਗਾ। ਤੇ ਮੈਂ ਚਲੋ 5-7 ਮਿੰਟਾਂ ਦੀ ਵੀਡੀਓ ਬਣੂਗੀ ਹਨਾ, ਤੇ ਵੀਡੀਓ ਕਰ ਲਈਏ ਐਂਡਿੰਗ ਆਪਾਂ ਹਨਾ। ਅਗਲਾ ਦਿਨ ਇਹ ਤੇ ਮੈਂ ਚਲੋ ਵਿੱਚ ਅਸੀਂ ਲਾ ਦਾਂਗੇ, ਐਡ ਕਰ ਦਾਂਗੇ, ਦਿਖਾਇਆ ਨਹੀਂ ਕਰਦੇ ਨਾ, ਵੀਡੀਓ ਬਣਾਈ ਸੀ। ਤੇ ਚਲੋ ਫਿਰ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਨਵੀਂ ਵੀਡੀਓ ਨਾਲ ਤੇ ਬਾਏ ਬਾਏ।